ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਸਾਡੀ ਪੈਨਸ਼ਨ ਵਧਾਈ ਜਾਵੇ। ਉਹ ਇਹ ਸੌਦਾ ਪੱਤਾ ਹੀ, ਚਾਹ ਪਾਣੀ ਜਾਂ ਹੋ ਗਿਆ, ਦਵਾਈ ਤੇ ਬੜਾ ਖਰਚਾ ਹੋ ਜਾਂਦਾ ਸਰ। ਦਵਾਈ ਲੈਣ ਜਾਈਦਾ ਹਸਪਤਾਲ, ਉੱਥੇ ਪਰਚੀ ਕਟਾਉਣ ਦੀ ਵਾਰੀ ਨਹੀਂ ਹੁੰਦੀ, ਉਹ ਤੁਰ ਤੁਰ ਕੇ ਅੱਕ ਜਾਂਦਾ। ਬੱਚਾ ਹੁਣ ਇੱਕ ਹੀ ਹੈ ਜੀ। ਅੱਗੇ ਚਾਰ ਪੰਜ, ਤਿੰਨ ਮੁੰਡੇ ਦੋ ਕੁੜੀਆਂ ਪੂਰੀਆਂ ਹੋ ਗਈਆਂ ਸੀ।
ਫਿਰ ਉਹ ਪੂਰੇ ਹੋ ਗਏ ਤੇ ਹੁਣ ਇਹ ਗੁੜੀਆ ਤੁਸੀਂ ਗੋਦ ਲਈ ਹੋਈ ਹੈ?
ਹਾਂਜੀ, ਗੋਦ ਲਈ।
ਵੀ ਕਿਸੇ ਕੋਲੋਂ ਮੰਗੀ ਤਾਂ ਨਹੀਂ, ਭਾਵੇਂ ਆਦੇ ਕਰੇਗਾ ਖਾ ਲਓ, ਨਹੀਂ ਤਾਂ ਨਾ। ਅਸੀਂ ਤਾਂ ਆਦਿਆਂ ਕੋਲ ਵੀ ਨਹੀਂ ਕਦੀ ਮੰਗਿਆ ਕਿਸੇ ਕੋਲ।
ਅੱਤ ਦੀ ਗਰੀਬੀ, ਉੱਤੋਂ ਰੱਬ ਦੀ ਮਾਰ ਤੇ ਸਰਕਾਰੀ ਸਹੂਲਤਾਂ ਵੀ ਨਹੀਂ ਮਿਲੀਆਂ ਉਸ ਅੰਗਹੀਨ ਜੋੜੇ ਨੂੰ ਜਿਹੜਾ ਫਿਰੋਜ਼ਪੁਰ ਦੇ ਪਿੰਡ ਬਾਰੇਕੇ ਰਹਿੰਦਾ। ਅਸੀਂ ਤੁਹਾਨੂੰ ਉਸ ਪਰਿਵਾਰ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ ਜਿਹੜੇ ਦੋਵੇਂ ਪਤੀ ਪਤਨੀ ਲੱਤਾਂ ਤੋਂ ਹੀਣੇ ਨੇ, ਹੱਥੀਂ ਕੁਝ ਹੋ ਨਹੀਂ ਸਕਦਾ ਤੇ ਸਰਕਾਰ ਨੇ ਕੁਝ ਦਿੱਤਾ ਨਹੀਂ ਹੈ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਉਸ ਪਰਿਵਾਰ ਦੇ ਘਰ ਦੀਆਂ ਕਿ ਹਾਲਾਤ ਕੀ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਫਿਰੋਜ਼ਪੁਰ ਦਾ ਇਹ ਪਿੰਡ ਬਾਰੇਕੇ ਆ ਔਰ ਬਾਰੇਕੇ ਦਾ ਇਹ ਇੱਕ ਪਰਿਵਾਰ ਹੈ ਜਿਸ ਪਰਿਵਾਰ ਦੇ ਵਿੱਚ ਦੋਵੇਂ ਪਤੀ ਪਤਨੀ ਲੱਤੋਂ ਹੀਣੇ ਆ, 100% ਲੱਤੋਂ ਹੀਣੇ ਆ ਦੋਵੇਂ ਪਤੀ ਪਤਨੀ। ਔਰ ਉਹਨਾਂ ਦੇ ਘਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਕਿ ਘਰ ਦੇ ਕੀ ਹਾਲਾਤ ਨੇ। ਕੱਚਾ ਕੋਠਾ, ਛੱਤ ਵੀ ਜਿਹੜੀ ਆ ਉਹ ਕਾਨਿਆਂ ਦੀ ਆ ਔਰ ਜਿਹੜੇ ਬਾਲੇ ਆ ਉਹ ਵੀ ਟੁੱਟੇ ਹੋਏ ਨੇ। ਔਰ ਇਸ ਦੇ ਨਾਲ ਹੀ ਕਿਸ ਤਰ੍ਹਾਂ ਤੁਲ ਦੇ ਕੇ ਜਿਹੜੇ ਖੜਾਏ ਹੋਏ ਨੇ ਇਹ ਬਾਲੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਪਰਿਵਾਰ ਦੇ, ਇਸ ਅੰਗਹੀਨ ਪਰਿਵਾਰ ਦੇ ਘਰ ਦੇ ਇਹ ਹਾਲਾਤ ਨੇ, ਜਿਸ ਨੂੰ ਨਾ ਤਾਂ ਕਿਸੇ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਆ, ਨਾ ਹੀ ਕੋਈ ਕੋਠਿਆਂ ਲਈ ਜਿਹੜੇ ਪੈਸੇ ਮਿਲਦੇ ਸੀ, ਕੋਠੇ ਮਿਲਦੇ ਸੀ, ਮਕਾਨ ਮਿਲਦੇ ਸੀ, ਉਹ ਵੀ ਨਹੀਂ ਮਿਲੇ। ਗੱਲ ਕਰੀਏ ਤਾਂ ਜਿੰਨੀਆਂ ਵੀ ਸਰਕਾਰੀ ਸਹੂਲਤਾਂ ਹੁੰਦੀਆਂ ਨੇ ਇੱਕ ਪਰਿਵਾਰ ਨੂੰ, ਇੱਕ ਗਰੀਬ ਪਰਿਵਾਰ ਨੂੰ, ਉਹ ਸਹੂਲਤਾਂ ਵਿੱਚੋਂ ਇੱਕ ਵੀ ਸਹੂਲਤ ਇਸ ਪਰਿਵਾਰ ਨੂੰ ਨਹੀਂ ਹੈ। ਇਹ ਅੰਗਹੀਨ ਪਰਿਵਾਰ ਆ, ਪਤੀ ਪਤਨੀ ਦੋਨੇ ਹੈ, ਇੱਕ 4.5 ਸਾਲ ਦੀ ਬੱਚੀ ਆ। ਔਰ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਇਸ ਪਰਿਵਾਰ ਦੇ ਘਰ 5 ਬੱਚੇ ਹੋਏ ਸੀਗੇ ਔਰ ਪੰਜੇ ਹੀ ਰੱਬ ਨੂੰ ਪਿਆਰੇ ਹੋ ਗਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਮਾੜੇ ਹਾਲਾਤ ਨੇ ਇਸ ਪਰਿਵਾਰ ਦੇ। ਬੇਸ਼ੱਕ ਰੱਬ ਨੇ ਲੱਤੋਂ ਹੀਣੇ ਕਰਤਾ, ਪੱਲੇ ਕੁਝ ਵੀ ਨਹੀਂ ਛੱਡਿਆ, ਨਾ ਖਾਣ ਲਈ ਨਾ ਪੀਣ ਲਈ। ਪਰ ਫਿਰ ਵੀ ਇਹ ਜਿਹੜਾ ਜੋੜਾ, ਅੰਗੋਂ ਹੀਣਾ ਜੋੜਾ, ਇਹ ਹੱਥਾਂ ਦੀ ਕਮਾਈ ਖਾਂਦਾ, ਦਸਾਂ ਨਹੁੰਆਂ ਦੀ ਕਿਰਤ ਖਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਣੇ ਹੱਥੀਂ ਜਿਹੜੇ ਕੱਪੜੇ ਸਿਉਂ ਕੇ ਇਹ ਆਪਣਾ ਗੁਜ਼ਾਰਾ ਕਰ ਰਿਹਾ। ਔਰ ਇਹ ਉਹ ਔਰਤ ਆ ਜਿਹੜੀ ਆਪਣੇ ਪਤੀ ਦੇ ਨਾਲ ਕੰਮ ਦੇ ਵਿੱਚ ਹੱਥ ਨਾਲ ਹੱਥ ਵਟਾਉਂਦੀ ਆ। ਔਰ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੱਚੇ ਜਿਹੇ ਕੋਠੜੇ ਦੇ ਵਿੱਚ ਜਿਹੜਾ ਸਮਾਨ ਰੱਖਿਆ ਹੋਇਆ ਔਰ ਉੱਪਰ ਫਿਰ ਕਾਨਿਆਂ ਵਾਲੀ ਛੱਤ ਆ, ਥਾਂ ਥਾਂ ਤੋਂ ਜਿਹੜਾ ਜਾਲਾ ਉਹ ਕਿਸ ਤਰ੍ਹਾਂ ਦਿਖਾਈ ਦੇ ਰਿਹਾ। ਹਾਲਾਤ ਜਿਹੜੇ ਆ ਇਸ ਪਰਿਵਾਰ ਦੇ ਬਹੁਤ ਮਾੜੇ ਨੇ, ਅੱਤ ਦੀ ਗਰੀਬੀ ਹੈ, ਖਾਣ ਨੂੰ ਕੁਝ ਵੀ ਨਹੀਂ, ਨਾ ਕੋਈ ਜ਼ਮੀਨ। ਜੇਕਰ ਗੱਲ ਕਰੀਏ ਦਿਹਾੜੀ ਕਰਨੀ ਤਾਂ ਦਿਹਾੜੀ ਕਰ ਵੀ ਨਹੀਂ ਸਕਦੇ, ਕਿਉਂਕਿ ਲੱਤਾਂ ਜਿਹੜੀਆਂ ਉਹ ਸਾਥ ਨਹੀਂ ਦਿੰਦੀਆਂ, ਰੱਬ ਦੀ ਮਾਰ ਵੱਜੀ ਹੋਈ ਆ, ਦੋਵੇਂ ਜੀ ਲੱਤੋਂ ਹੀਣੇ ਆ। ਇਹ ਔਰਤ ਹੈ ਇੱਕ ਫੱਟੀ ਦਾ ਸਹਾਰਾ ਲੈ ਕੇ ਰਿੜ ਰਿੜ ਕੇ ਤੁਰਦੀ ਹੈ ਔਰ ਇਹ ਜਿਹੜਾ ਮਰਦ ਆ ਇੱਕ ਡੰਗੋਰੀ ਦਾ ਸਹਾਰਾ ਲੈ ਕੇ ਤੇ ਕਿਤੇ ਮਾੜਾ ਮੋਟਾ ਆਪਦੇ ਘਰੇ ਆਉਂਦੇ ਜਾਂਦੇ ਨੇ, ਬਾਹਰ ਕਿਤੇ ਜਾ ਨਹੀਂ ਸਕਦੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਬੇਸ਼ੱਕ ਰੱਬ ਨੇ ਇਹਨਾਂ ਨੂੰ ਇੱਕ ਗਰੀਬ ਰੱਖਿਆ, ਰੱਬ ਨੇ ਇਹਨਾਂ ਨੂੰ ਅੰਗਹੀਣ ਰੱਖਿਆ, ਪਰ ਇਸ ਜੋੜੇ ਨੇ ਹਾਰ ਨਹੀਂ ਮੰਨੀ। ਇਸ ਜੋੜੇ ਨੇ ਕਦੇ ਇਹ ਨਹੀਂ ਕਿਹਾ ਕਿ ਅਸੀਂ ਮੰਗ ਕੇ ਖਾ ਲਈਏ। ਹੱਥਾਂ ਨਾਲ ਜਿਹੜੀ ਆ ਉਹ ਕਿਰਤ ਕਰਕੇ ਆਪਣੀ ਰੋਜ਼ੀ ਰੋਟੀ ਜਿਹੜੀ ਆ ਉਹ ਕਮਾਉਂਦੇ ਨੇ, ਆਪਣਾ ਗੁਜ਼ਾਰਾ ਜਿਹੜਾ ਉਹ ਕਰਦੇ ਨੇ। ਅਸੀਂ ਗੱਲਬਾਤ ਕਰਾਂਗੇ ਇਸ ਪਰਿਵਾਰ ਦੇ ਨਾਲ। ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਵਜ਼ੀਰ ਸਿੰਘ ਜੀ।
ਵਜ਼ੀਰ ਸਿੰਘ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
56 ਸਾਲ ਹੋ ਗਈ।
56 ਸਾਲ ਹੋ ਗਈ ਹੈ। ਸ਼ੁਰੂ ਤੋਂ ਤੁਸੀਂ ਇਦਾਂ ਸੀ?
ਹਾਂ, ਸ਼ੁਰੂ ਤੋਂ ਹੀ।
ਜਦੋਂ ਪੈਦਾ ਹੋਏ ਸੀ ਉਦੋਂ ਅੰਗਹੀਣ ਸੀਗੇ?
ਹਾਂਜੀ।
ਕਿੰਨੇ ਪਰਸੈਂਟ ਤੁਸੀਂ ਅੰਗਹੀਣ ਹੋ ਗਏ?
ਹੁਣ 60% ਜੀ।
60% ਹੈ। ਸਰਕਾਰ ਵੱਲੋਂ ਕੋਈ ਸਹੂਲਤ ਮਿਲਦੀ ਹੈ ਜਿਹੜੀ ਜਿੱਦਾਂ ਕਹਿ ਲਓ ਤੁਸੀਂ ਵੀ ਜਿੱਦਾਂ ਹੁਣ ਤੁਹਾਡੇ ਘਰ ਕੱਚੇ ਨੇ, ਕੱਚੇ ਕੋਠੇ ਨੇ, ਕੋਈ ਮਿਲਿਆ ਇਹੋ ਜਿਹੇ ਮਕਾਨ ਮਿਲਦੇ ਨੇ?
ਮਕਾਨ ਨਾ ਕੋਈ ਫਲੈਸ਼, ਨਾ ਬਾਥਰੂਮ, ਨਾ ਕੋਈ ਨਲਕਾ, ਨਾ ਟੂਟੀ। ਤੇ ਆ ਸਿਰਫ 12 ਕੁ ਸਾਲ ਹੋ ਗਏ ਨੇ ਪਿਲਸਣ ਲੱਗੀ, ਸਿਰਫ 1500 ਮਿਲਦੀ, ਉਹਦੇ ਨਾਲ ਕੀ ਬਣਦਾ ਹੈ? ਉਹਦਾ ਦੁੱਧ ਹੀ ਮਸਾਂ ਪੂਰਾ ਬਣਦਾ ਹੈ, ਦੁੱਧ ਦੇ ਪੂਰੇ ਹੁੰਦੇ ਨੇ ਮਸਾਂ ਪਏ, ਬਾਕੀ ਤਾਂ ਆਪਦਾ ਕਰਕੇ ਖਾਈਦਾ, ਮਿਹਨਤ ਕਰੀਦੀ।
ਮਿਹਨਤ ਕਰਕੇ। ਜਿੱਦਾਂ ਗੱਲ ਕਰਦੇ ਆ ਤੁਹਾਡੇ ਦੋਵਾਂ ਜੀਆਂ ਦੀ, ਤਾਂ ਦੋਨੇ ਜੀ ਤੁਸੀਂ ਉਹ ਵੀ ਲੱਤੋਂ ਹੀਣੇ ਆ, ਤੁਸੀਂ ਵੀ ਲੱਤੋਂ ਹੀਣੇ ਆ, ਤੇ ਕਿਤੇ ਆਉਣ ਜਾਣ 'ਚ ਭਾਰੀ ਮੁਸ਼ਕਲ ਹੁੰਦੀ, ਬੰਦਾ ਰਿਸ਼ਤੇਦਾਰੀ ਤੋਂ ਵੀ ਜਾਣਾ ਹੁੰਦਾ ਤਾਂ ਬੜੀ ਭਾਰੀ ਮੁਸ਼ਕਲ ਹੁੰਦੀ ਹੈ।
ਉਹ ਫਿਰ ਇਕੱਲੇ ਜਾਂਦੇ ਨੇ, ਮੈਂ ਫਿਰ ਕਿਸੇ ਚੀਜ਼ ਤੇ ਚਲਾ ਚੁਲਾ ਜਾਈਦਾ ਕਿਸੇ ਦੇ ਨਾਲ।
ਤਾਂ ਪਹੁੰਚ ਪਾਣੇ ਅਸੀਂ। ਕਿਸੇ ਭਰਾ ਮਿੰਨਤ ਕਰੀਦੀ ਤੇ ਫਿਰ ਜਾਈਦਾ। ਔਖਾ ਤਾਂ ਹੋਣਾ ਪੈਂਦਾ, ਮਿੰਨਤ ਤਰਲਾ ਕਰਨਾ ਪੈਂਦਾ।
ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਬਸ ਐਵੇਂ ਹੀ, ਕੋਈ ਕਣਕ ਮਿਲ ਜਾਂਦੀ ਥੋੜ੍ਹੀ ਬਾਤੀ, ਕਦੀ 5 ਕਿਲੋ ਮਿਲ ਗਈ, ਕਦੀ 15 ਕਿਲੋ ਮਿਲ ਗਈ, ਤੇ ਕੁਛ ਫਿਰ ਮੁੱਲ ਲਈਦੀ, ਇੱਦਾਂ ਗੁਜ਼ਾਰਾ ਕਰੀਦਾ।
ਜਿੱਦਾਂ ਹੁਣ ਤੁਸੀਂ ਕੱਪੜੇ ਸਿਉਣੇ ਪਏ ਆ, ਕੱਪੜੇ ਸਿਉਂ ਕੇ ਗੁਜ਼ਾਰਾ ਹੋ ਜਾਂਦਾ? ਕੋਈ ਪੈਸੇ ਚਾਰ ਮਿਲ ਜਾਂਦੇ?
ਉਹ ਇਹ ਸੌਦਾ ਪੱਤਾ ਹੀ, ਚਾਹ ਪਾਣੀ ਜਾਂ ਹੋ ਗਿਆ, ਦਵਾਈ ਤੇ ਬੜਾ ਖਰਚਾ ਹੋ ਜਾਂਦਾ ਸੀ। ਦਵਾਈ ਲੈਣ ਜਾਈਦਾ ਹਸਪਤਾਲ, ਉੱਥੇ ਪਰਚੀ ਕਟਾਉਣ ਦੀ ਵਾਰੀ ਨਹੀਂ ਹੁੰਦੀ, ਤੁਰ ਤੁਰ ਕੇ ਅੱਕ ਜਾਈਦਾ। ਉੱਥੇ ਦੂਣਾ ਹੋਰ ਬਿਮਾਰ ਹੋ ਜਾਈਦਾ। ਦਵਾਈ ਮਿਲਦੀ ਫਿਰ ਵੀ ਥੋੜ੍ਹੀ ਜਿਹੀ ਮਿਲੇਗੀ, ਆਖੇ ਮੁੱਲ ਲੈ ਲਓ, ਉੱਥੇ ਜਾਣ ਦਾ ਫਾਇਦਾ ਨਹੀਂ ਹੁੰਦਾ। ਫਿਰ ਇੱਥੇ ਮਾੜੀ ਮੋਟੀ ਦਵਾਈ ਲੈ ਲਈਦੀ ਤੇ ਇਸ ਤਰ੍ਹਾਂ ਹੀ ਸਰਕਾ ਚਲਾਈ ਜਾਈਦਾ।
ਕਦੇ ਇਹੋ ਜਿਹੇ ਦਿਨ ਵੀ ਆਏ ਨੇ ਜਿੱਦਣ ਘਰੇ ਚੁੱਲ੍ਹਾ ਨਾ ਬਲਿਆ ਹੋਵੇ ਜਾਂ ਰੋਟੀ ਨਾ ਪੱਕੀ ਹੋਵੇ?
ਉਹ ਦਿਨ ਰਾਤ ਜਾਂਦੇ, ਫਿਰ ਗੁਜ਼ਾਰਾ ਕਰ ਲਈਦਾ ਔਖਾ ਸੌਖਾ, ਥੋੜ੍ਹੀ ਘੱਟ ਘੱਟ ਖਾ ਲਈਦੀ ਏ, ਸਾਦੀ ਖਾ ਲਈ ਰੋਟੀ, ਹੋਰ ਕੀ। ਇਹ ਤਾਂ ਨਹੀਂ।
ਬੱਚੇ ਕਿੰਨੇ ਆ ਤੁਹਾਡੇ?
ਬੱਚਾ ਹੁਣ ਇੱਕ ਹੀ ਹੈ ਜੀ। ਅੱਗੇ ਚਾਰ ਪੰਜ, ਤਿੰਨ ਮੁੰਡੇ ਦੋ ਕੁੜੀਆਂ ਪੂਰੀਆਂ ਹੋ ਗਈਆਂ ਸੀ।
ਉਹ ਫਿਰ ਉਹ ਪੂਰੇ ਹੋ ਗਏ ਤੇ ਹੁਣ ਇਹ ਗੁੜੀਆ ਤੁਸੀਂ ਗੋਦ ਲਈ ਹੋਈ ਆ?
ਹਾਂਜੀ, ਗੋਦ ਲਈ।
ਤੇ ਉਹ ਜਿੱਦਾਂ ਉਹ ਤੁਸੀਂ ਗੱਲ ਕੀਤੀ ਕਿ ਤੁਹਾਡੇ ਬੱਚੇ, 5 ਬੱਚੇ ਸੀ, ਉਹ ਪੂਰੇ ਹੋ ਗਏ ਆ।
ਹਾਂਜੀ।
ਉਹ ਕਿੰਨੀ ਕਿੰਨੀ ਉਮਰ ਦੇ ਹੋ ਕੇ ਪੂਰੇ ਹੋਏ?
ਉਹ ਕੋਈ ਤਾਂ ਹਫ਼ਤੇ ਤੱਕ ਤੇ ਕੋਈ ਉਵੇਂ ਜਨਮ ਲੈਂਦਾ ਤਾਂ ਕਿ ਪੂਰੇ ਹੋ ਗਏ ਸੀ। ਉਹ ਫਿਰ ਰਿੜਦੇ ਸੀ ਨਾ, ਦਬਾਅ ਪੈਂਦਾ ਸੀ, ਫਿਰ ਪੂਰੀ ਤਰ੍ਹਾਂ ਇਲਾਜ ਨਹੀਂ ਹੁੰਦਾ ਸੀ ਨਾ। ਇਹ ਰਿੜਨਾ ਔਖਾ ਤੇ ਫਿਰ ਦਬਾਅ ਬੱਚੇ ਨੂੰ ਪੈ ਜਾਂਦਾ ਸੀ, ਫਿਰ ਆਉਣਾ ਜਾਣਾ ਔਖਾ ਸੀ ਸਰਕਾਰੀ ਹਸਪਤਾਲ, ਦਵਾ ਪੂਰੀ ਹੋ ਨਹੀਂ ਸਕੀ ਸਾਡੇ ਕੋਲ।
ਸਰਕਾਰ ਕੋਠੇ ਦਿੰਦੀ ਆ, ਫਲੱਸ਼ਾਂ ਦਿੰਦੀ ਆ, ਕਦੇ ਸਰਪੰਚ ਨੂੰ ਕਿਹਾ ਨਹੀਂ ਗਿਆ ਵੀ ਸਾਨੂੰ ਸਹੂਲਤਾਂ ਦਿੱਤੀਆਂ ਜਾਣ, ਆਮ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ, ਸਾਨੂੰ ਵੀ ਦਿੱਤੀਆਂ ਜਾਣ?
ਕੀ ਦੱਸੀ, ਉਹ ਸਰਪੰਚ ਕਹਿੰਦਾ 2-2 ਹਜ਼ਾਰ ਰੁਪਈਆ ਦਾ ਤੁਹਾਡੇ ਕੋਠੇ ਪਾ ਦਾਂਗਾ। ਉਹ ਪੈਸੇ ਵੀ ਲੈ ਗਿਆ, ਕੋਠੇ ਪਾਏ, ਫਿਰ ਵੀ ਨਹੀਂ ਪਾਇਆ।
ਜੇ 2000 ਰੁਪਈਆ ਵੀ ਦੇ ਦਿੱਤਾ ਸਰਪੰਚ ਨੂੰ?
ਹਾਂਜੀ।
ਤਾਂ ਵੀ ਨਹੀਂ ਮਿਲੇ?
ਨਹੀਂ, ਤਾਂ ਵੀ ਨਹੀਂ ਮਿਲਿਆ। ਤੇ ਫਿਰ ਬੰਦਾ ਕੀ ਕਰੇ? ਹੁਣ ਚੁੱਪ ਕਰ ਬੈਠੇ ਆ।
ਕਿਸੇ ਨੇ ਮਦਦ ਨਹੀਂ ਕੀਤੀ ਪਿੰਡ ਦੇ ਵਿੱਚੋਂ ਜਾਂ ਕੋਈ ਹੋਰ ਦਾਨੀ ਸੱਜਣ ਬੜੇ ਹੁੰਦੇ ਆ ਮਦਦ ਕਰਨ ਵਾਲੇ, ਕਿ ਤੁਹਾਨੂੰ ਕੋਈ ਆ ਕੇ ਮਦਦ ਕੀਤੀ ਹੋਵੇ?
ਮਦਦ ਕਿਸੇ ਨੇ ਕੀਤੀ। ਉਹ ਇੰਨਾ ਵੀ ਕਿ ਚੱਲ ਜਾਈਦਾ, ਕੋਈ ਲੱਸੀ ਪਾਣੀ ਮਿਲ ਜਾਂਦਾ, ਹੋਰ ਕੀ। ਲੱਸੀ ਲੈ ਆਂਦੀ ਜਾਂ ਕਿ ਮਾੜੀ ਮੋਟੀ ਸਬਜ਼ੀ ਕਦੀ ਬਣਾ ਲਈ, ਕਦੀ ਲੈ ਆਂਦੀ, ਹੋਰ ਕੀ। ਆ ਲੈ ਆਂਦੀ ਆਪੇ ਲੈ, ਮੈਂ ਤਾਂ ਜਾਂਦਾ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਤੋਂ ਸਾਡੀ ਪੈਨਸ਼ਨ ਵਧਾਈ ਜਾਵੇ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਵੀਰ ਆ, ਇੱਕ ਤਾਂ ਰੱਬ ਦੀ ਮਾਰ ਵੱਜੀ ਹੋਈ ਆ ਤੇ ਦੂਜਾ ਸਰਕਾਰ ਦੀ ਵੀ ਜਿਹੜਾ ਕਹਿ ਲਓ ਕਿ ਕੋਈ ਸਕੀਮ ਨਹੀਂ ਹੈਗੀ। ਪਰਿਵਾਰ ਜਿਹੜਾ ਮੰਗ ਕੇ ਵੀ ਨਹੀਂ ਕਹਿ ਸਕਦੇ ਵੀ ਹੱਥ ਵੀ ਨਹੀਂ ਕਿਸੇ ਦੇ ਅੱਗੇ ਅੱਡੇ ਜਾਂਦੇ। ਸਰਪੰਚ ਨੂੰ ਕਿਹਾ ਕਿ ਕੋਠੇ ਪਾ ਕੇ ਦਿੱਤੇ ਜਾਣ, ਪਰ ਭਾਈ ਸਾਹਿਬ ਨੇ ਦੱਸਿਆ ਕਿ ਸਰਪੰਚ ਨੇ 2000 ਰੁਪਈਆ ਲੈ ਲਿਆ, ਪਰ ਉਹ ਵੀ ਕੋਠੇ ਨਹੀਂ ਪਾ ਕੇ ਦਿੱਤੇ। ਇਸ ਤਰ੍ਹਾਂ ਦੇ ਸਾਡੇ ਸਰਪੰਚ ਨੇ, ਇਸ ਤਰ੍ਹਾਂ ਦੇ ਸਾਡੇ ਸਰਕਾਰ ਵੱਲੋਂ ਜਿਹੜੇ ਸਰਪੰਚ ਜਿਹੜੇ ਬਣਾਏ ਜਾਂਦੇ ਨੇ, ਬੇਸ਼ੱਕ ਸਰਕਾਰੀ ਸਕੀਮਾਂ ਆਉਂਦੀਆਂ ਨੇ, ਪਰ ਇਹੋ ਜਿਹੇ ਲੋਕ ਵੀ ਹੈਗੇ ਆ, ਇਹੋ ਜਿਹੇ ਸਰਪੰਚ ਵੀ ਹੈਗੇ ਆ ਜਿਹੜੇ ਇਹਨਾਂ ਲੋਕਾਂ ਨੂੰ ਉਹ ਸਕੀਮਾਂ ਨਹੀਂ ਦਿੰਦੇ। 2000 ਰੁਪਈਆ ਇਹਨਾਂ ਦੇ ਪੱਲਿਓਂ ਲੈ ਗਏ ਆ, ਹੋਰ ਤਾਂ ਇਹਨਾਂ ਨੂੰ ਕੋਠੇ ਦਾ ਕੀ ਪਾ ਕੇ ਦੇਣੇ ਸੀਗੇ। ਮੰਗ ਕੀ ਕਰਦੇ ਹੋ ਤੁਸੀਂ ਵੀ ਸਾਨੂੰ ਆਹ ਚੀਜ਼ ਮਿਲਣੀ ਚਾਹੀਦੀ ਹੈ, ਸਾਡੀ ਆਹ ਜਿਹੜੀ ਸਹੂਲਤ ਹੋਣੀ ਚਾਹੀਦੀ ਹੈ?
ਸਾਨੂੰ ਰਾਸ਼ਨ ਮਿਲਣਾ ਚਾਹੀਦਾ ਹੈ ਔਰ ਸਾਨੂੰ ਪਿਲਸਣ ਵਧਾਉਣੀ ਚਾਹੀਦੀ ਹੈ। ਇੰਨੀ ਪਿਲਸਣ ਗੁਜ਼ਾਰਾ ਨਹੀਂ ਹੁੰਦਾ।
ਕੋਠੇ ਮੇਨ ਮੰਗ ਆ ਕੋਠੇ ਨੂੰ, ਕਿਉਂਕਿ ਤੁਹਾਡੇ ਤਾਂ ਰਹਿਣ ਨੂੰ ਬੜਾ ਔਖਾ।
ਕੋਠੇ ਤਾਂ ਔਖਾ, ਕੋਠੇ ਮਕਾਨ ਚਾਹੀਦਾ, ਜ਼ਰੂਰੀ ਤੇ ਜ਼ਰੂਰੀ ਚਾਹੀਦਾ ਹੈਗਾ। ਤੇ ਹੋਰ ਸਾਡੇ ਕੋਲ ਖਰਚਾ ਪਾਣੀ ਵੀ ਚਾਹੀਦਾ ਹੈ।
ਤਾਂ ਬਿਲਕੁਲ ਇਹ ਹਾਲਾਤ ਨੇ ਇਸ ਗਰੀਬ ਪਰਿਵਾਰ ਦੇ, ਲੱਤੋਂ ਹੀਣੇ ਆ, ਪਰ ਜਿੱਦਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਮੰਗ ਕੇ ਨਹੀਂ ਖਾਣਾ, ਮਿਹਨਤ ਮਜ਼ਦੂਰੀ ਕਰਨੀ ਹੈ। ਵੀਰ ਨੇ ਦੱਸਿਆ ਕਿ ਕਦੇ ਉਹ ਵੀ ਦਿਨ ਆ ਜਾਂਦਾ ਕਿ ਜਦੋਂ ਚੁੱਲ੍ਹਾ ਵੀ ਨਹੀਂ ਘਰ ਦੇ ਵਿੱਚ ਬਣਦਾ ਔਰ ਕਿਤੇ ਨਾ ਕਿਤੇ ਜਾ ਕੇ ਪਿੰਡ ਦੇ ਵਿੱਚੋਂ ਕੋਈ ਭਾਵੇਂ ਕੋਈ ਮਦਦ ਕਰਦੇ। ਸਾਡੇ ਨਾਲ ਉਹ ਭੈਣ ਵੀ ਮੌਜੂਦ ਹੈਗੀ ਆ ਜਿਹੜੀ ਇਸ ਵੀਰ ਦੀ ਪਤਨੀ ਹੈ। ਭੈਣ ਜੀ, ਕੀ ਨਾਮ ਕੀ ਤੁਹਾਡਾ?
ਅਕਵਿੰਦਰ ਕੌਰ।
ਭੈਣ ਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
12 ਸਾਲ।
12 ਸਾਲ ਹੋ ਗਏ ਆ। ਤੁਸੀਂ ਵੀ ਇੱਦਾਂ ਹੀ ਜਨਮ ਤੋਂ ਹੀ ਅੰਗਹੀਨ ਸੀਗੇ?
ਨਹੀਂ, ਬਾਅਦ ਚ ਹੋਏ ਸੀ।
ਬਾਅਦ ਚ ਕਿਵੇਂ ਹੋਏ ਸੀਗੇ?
ਵੀ ਬੁਖਾਰ ਹੋਇਆ ਸੀ ਤੇ ਪੋਲੀਆ ਹੋ ਗਿਆ, ਟੀਕਾ ਲਵਾ ਦਿੱਤਾ ਮੰਮੀ ਹੋਰਾਂ ਨੇ, ਤੇ ਵੀ ਇੱਕ ਲੱਤ ਰੁਕ ਗਈ ਸੀ, ਤੇ ਜਿਹੜੀ ਹੁਣ ਲੱਤ ਠੀਕ ਸੀ ਉਹ ਐਕਸੀਡੈਂਟ ਹੋਇਆ, ਉਹ ਟੁੱਟ ਗਈ।
ਅੱਛਾ। ਹੂੰ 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 ਅੱਛਾ, ਉਹ ਵੀ ਟੁੱਟ ਗਈ।
ਹਾਂ।
ਜਦੋਂ ਹੁਣ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਹੂਲਤ ਨਹੀਂ ਮਿਲਦੀ ਵੀ?
ਕੋਈ ਨਾ ਕਮਰੇ ਨਾ ਕੁਛ, ਕੁਛ ਵੀ ਨਹੀਂ ਦਿੰਦੇ।
ਹੂੰ ਹੂੰ
ਸਰਪੰਚ ਵੀ ਪੈਸੇ ਲੈ ਲੈਂਦੇ ਨੇ। ਤੇ ਅਸੀਂ ਆਖਿਆ ਚੱਲ ਇੱਕ ਕੋਠਾ ਬਣਾ ਦਿਓ ਪੱਕਾ ਵੀ ਰਹਿਣ ਬਹਿਣ ਦਾ।
ਹੂੰ ਹੂੰ ਹੂੰ
ਜਦੋਂ ਮੀਂਹ ਆਉਂਦਾ ਡਰ ਲੱਗਦਾ ਵੀ ਡਿੱਗ ਨਾ ਪੈ, ਫਿਰ ਅੰਦਰ ਨਹੀਂ ਸੌਂਦੇ ਹਾਂ ਜਦੋਂ ਮੀਂਹ ਆ ਜਾਵੇ।
ਹੂੰ ਹੂੰ ਹੂੰ
ਨਿੱਕਾ ਜਿਹਾ ਬੱਚਾ, ਉੱਠਿਆ ਵੀ ਨਹੀਂ ਜਾਂਦਾ ਸਾਡੇ ਕੋਲ ਵੀ ਜਦੋਂ ਮੀਂਹ ਪੈਂਦਾ ਤਾਂ ਡਰਦੇ ਫਿਰ ਉਸ ਅੰਦਰ ਨਹੀਂ ਬੈਠਣੇ, ਇਸ ਅੰਦਰ ਬੈਠ ਜਾਈਦਾ ਜਿੰਨਾ ਚਿਰ ਮੀਂਹ ਪੈਂਦਾ ਰਹੇ।
ਹੂੰ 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 ਹੂੰ
ਤੇ ਇਹੋ ਬੇਨਤੀ ਹੈ ਵੀ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ।
ਹੂੰ। ਜਦੋਂ ਵੋਟਾਂ ਮੰਗਣ ਵਾਲੇ ਆਉਂਦੇ ਆ ਹਨਾ, ਵੋਟਾਂ ਪੈਂਦੀਆਂ ਜਦੋਂ, ਤੇ ਉਦੋਂ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਸਾਨੂੰ ਤਾਂ ਕੋਈ ਸਹੂਲਤ ਨਹੀਂ ਮਿਲੀ ਜਾਂ ਸਾਨੂੰ ਕੋਈ ਕੋਠੇ ਨਹੀਂ ਪਾ ਕੇ ਦਿੱਤੇ ਗਏ, ਵੀ ਅਸੀਂ ਪੈਸੇ ਵੀ ਦਿੱਤੇ ਆ ਸਰਪੰਚ ਨੂੰ?
ਹਾਂਜੀ। ਐਵੇਂ ਕਹੀਦਾ ਤੇ ਉਹ ਆਂਹਦੇ ਨੇ ਆ ਜਾਣਗੇ, ਆ ਜਾਣਗੇ, ਆਉਂਦੇ ਹੀ ਨਹੀਂ।
ਹੂੰ
ਕੋਠੇ ਕਮਰੇ ਲੋਕਾਂ ਨੂੰ ਪਾ ਦਿੰਦੇ ਨੇ ਜਿਨ੍ਹਾਂ ਦੇ ਤਗੜੇ ਨੇ ਲੋਕ, ਸਾਡੇ ਕਦੀ ਆਏ ਨਹੀਂ ਵੀਰੇ ਕਮਰੇ।
ਹੂੰ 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 ਹਾਲਾਤ ਜਿਹੜੇ ਆ ਬਹੁਤ ਮਾੜੇ ਨੇ, ਔਰ ਕਦੇ ਭੁੱਖੇ ਵੀ ਰਹਿ ਕੇ ਸੌਣਾ ਪਿਆ।
ਹੋਰ ਵੀ ਕਿਸੇ ਕੋਲੋਂ ਮੰਗੀ ਤਾਂ ਨਹੀਂ, ਭਾਵੇਂ ਆਦੇ ਕਰੇਗਾ ਖਾ ਲਓ, ਨਹੀਂ ਤਾਂ ਨਾ। ਅਸੀਂ ਤਾਂ ਆਦਿਆਂ ਕੋਲ ਵੀ ਨਹੀਂ ਕਦੀ ਮੰਗਿਆ ਕਿਸੇ ਕੋਲ। ਘਰੇ ਰੋਟੀ ਜੇ ਬਣਦੀ ਤਾਂ ਖਾ ਲੈਣੀ, ਤਾਂ ਨਾ।
ਕਦੇ ਰੱਬ ਨੂੰ ਦੋਸ਼ ਨਹੀਂ ਦਿੱਤਾ ਵੀ ਇੱਕ ਤਾਂ ਲੱਤਾਂ ਤੋਂ ਹੀਣਾ ਕਰਤਾ ਤੇ ਉੱਤੋਂ ਅੱਤ ਦੀ ਗਰੀਬੀ ਆ?
ਐਵੇਂ ਤਾਂ ਕਹਿ ਹੀ ਲਈਦਾ ਰੱਬ ਨੂੰ ਵੀ ਸਾਨੂੰ ਐਵੇਂ ਬਣਾਇਆ ਹੀ ਤੇ
ਕੁਛ ਤਾਂ ਦੇ ਰੱਬ ਮਾਲਕਾ।
ਹਾਂ, ਮਾਲਕਾ ਕੁਛ ਤਾਂ ਦੇ।
ਪੰਜ ਬੱਚੇ ਵੀ ਪੂਰੇ ਹੋ ਗਏ।
ਉਹ ਵੀ ਬੱਚੇ ਪੂਰੇ ਹੋ ਗਏ, ਰਹੇ ਕੋਈ ਨਹੀਂ, ਇੱਕੋ ਗੁੜੀਆ ਹੈ ਬਸ, 4 ਸਾਲ ਦੀ ਹੋ ਗਈ ਉਹ। ਪਾਣੀ ਪੂਣੀ ਵੀ ਆਪੇ ਲਿਆਈਦਾ ਭਰ ਕੇ, ਪੀਣ ਪੂਣ ਵਾਲਾ, ਨਹਾਉਣ, ਕੱਪੜੇ ਧੋਣ ਵਾਲੇ। ਜੇ ਗੁੜੀਆ ਦੀ ਪਿਲਸਣ ਲਾਉਣ ਲੱਗੇ ਤੇ ਆਂਦੇ ਨੇ 100% ਹੋਣਾ ਚਾਹੀਦਾ ਇਹਦਾ, ਇਹਦਾ ਘੱਟ ਹੈ ਤੇ ਮੇਰਾ ਹੈਗਾ 100%। ਉਹ ਫਾਰਮ ਭਰਾਏ ਨੇ ਤਾਂ ਉਹ ਸੁਆ ਕੇਂਦਰ ਵਾਲੇ ਆਂਦੇ ਨੇ ਅਸੀਂ ਜਮ੍ਹਾਂ ਹੀ ਨਹੀਂ ਕਰਦੇ। ਅਸੀਂ ਆਖਿਆ ਚਲੋ ਉਹਦੀ ਪਿਲਸਣ ਲੱਗ ਜੇ ਨਾਲ ਸਾਡੇ, ਚਲਾ ਆਉਂਦੀ ਰਹੇਗੀ ਬੱਚੀ ਦੀ।
ਕਦੇ ਮਨ 'ਚ ਆਇਆ ਨਹੀਂਗਾ ਕਿ ਅਸੀਂ ਵੀ ਸਹੀ ਹੁੰਦੇ ਤੇ ਜਿੱਦਾਂ 9 ਬਰ 9 ਹੁੰਦੇ, ਲੱਤਾਂ ਸਹੀ ਹੁੰਦੀਆਂ, ਸਾਡਾ ਵੀ ਉਹ ਪੰਜ ਬੱਚੇ ਹੋਣੇ ਸੀ, ਜਿਉਂਦੇ ਹੋਣੇ ਸੀਗੇ, ਜਾਂ ਅਸੀਂ ਵੀ, ਤੁਹਾਡੇ ਘਰ ਵਾਲਾ ਵੀ ਜਿਹੜਾ ਕਮਾਈ ਕਰਦਾ ਹੋਣਾ ਸੀ, ਤੁਸੀਂ ਵਧੀਆ ਜੀਵਨ ਬਤੀਤ ਕਰਨਾ ਸੀ। ਕਦੇ ਮਨ 'ਚ ਆਇਆ ਨਹੀਂ ਕਦੇ ਰੱਬ ਨੂੰ ਅੰਦਰ ਮਤਲਬ ਕਿ ਦਿਲ ਨਾਲ ਗੱਲਾਂ ਨਹੀਂ ਕੀਤੀਆਂ ਰੱਬ ਨਾਲ ਵੀ ਰੱਬਾ ਕਿਉਂ ਕੀਤਾ ਤੂੰ ਐਵੇਂ?
ਐਵੇਂ ਤਾਂ ਕਹਿ ਲਈਦਾ ਅਸੀਂ ਦੋਵੇਂ, ਮੈਂ ਕਿਹਾ ਆਪਾਂ ਨੂੰ ਇਹ ਜਿਹਾ ਬਣਾਉਣਾ ਸੀ ਰੱਬ ਨੇ। ਬਸ।
ਤਾਂ ਇਹ ਹਾਲਾਤ ਨੇ ਇਸ ਪਰਿਵਾਰ ਦੇ, ਕਿਉਂਕਿ ਅੱਤ ਦੀ ਗਰੀਬੀ ਹੈ। ਹੱਥੀਂ ਆਹ ਇੱਕ ਮਸ਼ੀਨ ਹੈਗੀ ਆ ਜਿਹੜੀ ਲੋਕਾਂ ਦੇ ਕੱਪੜੇ ਸਿਉਂ ਕੇ ਕੋਈ ਦੇ ਜਾਂਦਾ ਕੱਪੜੇ ਤਾਂ ਗੁਜ਼ਾਰਾ ਹੋ ਜਾਂਦਾ, ਜੇ ਨਾ ਦੇ ਕੇ ਜਾਵੇ ਤਾਂ ਦੋਵੇਂ ਜੀ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਕਿ ਸ਼ਾਮ ਦੀ ਰੋਟੀ ਕਿਸ ਤਰ੍ਹਾਂ ਪੱਕੇਗੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਵੀਰ ਨੇ ਦੱਸਿਆ ਕਿ ਕੋਠਿਆਂ ਲਈ ਪਿੰਡ ਦੇ ਸਰਪੰਚ ਨੂੰ ਪੈਸੇ ਵੀ ਦੇਤੇ, 2000 ਰੁਪਈਆ ਵੀ ਦੇਤਾ, ਪਰ ਸਰਪੰਚ 2000 ਰੁਪਈਆ ਲੈ ਕੇ ਖਾ ਗਿਆ, ਸਾਨੂੰ ਕੋਠੇ ਪਾ ਕੇ ਨਹੀਂ ਦਿੱਤੇ। ਮੰਗ ਕਰ ਰਿਹਾ ਪਰਿਵਾਰ ਕਿ ਸਾਨੂੰ ਕੋਠੇ ਪਾ ਕੇ ਦਿੱਤੇ ਹਨ, ਸਾਡੀ ਪੈਨਸ਼ਨ ਜਿਹੜੀ ਆ ਉਹ ਲਵਾਈ ਜਾਵੇ, ਪੈਨਸ਼ਨ ਵਧਾਈ ਜਾਵੇ ਤਾਂ ਜੋ ਸਾਨੂੰ ਰਾਤ ਨੂੰ ਕਦੇ ਭੁੱਖੇ ਨਾ ਸੌਣਾ ਪਵੇ, ਸਾਡਾ ਜਿਹੜਾ ਗੁਜ਼ਾਰਾ ਉਹ ਚੰਗੀ ਤਰ੍ਹਾਂ ਬਤੀਤ ਹੋ ਸਕੇ। ਮੰਗ ਕਰ ਰਿਹਾ ਸਰਕਾਰ ਤੋਂ ਕਿ ਸਾਨੂੰ ਵਧੀਆ ਦੋ ਮਕਾਨ ਪਾ ਕੇ ਦਿੱਤੇ ਜਾਣ, ਸਾਨੂੰ ਜਿਹੜਾ ਇੱਕ ਇਸ ਤਰ੍ਹਾਂ ਦੀਆਂ ਇੱਕ ਦੋ ਮਸ਼ੀਨਾਂ ਵੀ ਦਿੱਤੀਆਂ ਜਾਣ, ਕਿਉਂਕਿ ਦਾਨੀ ਸੱਜਣ ਬੜੇ ਹੈਗੇ, ਸਮਾਜ ਸੇਵੀ ਬੜੇ ਹੈਗੇ ਆ ਜਿਹੜੇ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਦੇ ਆ। Rozana Spokesman ਉਹਨਾਂ ਦਾਨੀ ਸੱਜਣਾਂ ਨੂੰ, ਉਹਨਾਂ ਸਮਾਜ ਸੇਵੀਆਂ ਨੂੰ ਜਿਹੜਾ ਗੁਹਾਰ ਲਾਉਂਦਾ ਕਿ ਇਸ ਜਿਹੜੇ ਪਰਿਵਾਰ ਦੀ ਮਦਦ ਕੀਤੀ ਜਾਵੇ, ਇਸ ਪਰਿਵਾਰ ਨੂੰ ਜਿਹੜੇ ਕੋਠੇ ਜਿਹੜਾ ਪਾ ਕੇ ਦਿੱਤੇ ਜਾਣ, ਜਾਂ ਇਸ ਪਰਿਵਾਰ ਨੂੰ ਜਿੱਦਾਂ ਇਹ ਕਹਿ ਲਓ ਕਿ ਹੋਰ ਜਿਹੜੇ ਮਦਦ ਜਿਹੜੀ ਆ ਉਹ ਦਿੱਤੀ ਹੈ। ਤੁਹਾਡਾ ਫੋਨ ਨੰਬਰ ਹੈਗਾ?
ਹਾਂਜੀ।
ਫੋਨ ਨੰਬਰ ਕੀ ਹੈ ਤੁਹਾਡਾ?
ਫੋਨ ਨੰਬਰ 97815 83696।
ਦੁਬਾਰਾ ਬੋਲੋ ਇੱਕ ਵਾਰੀ।
97815 83696।
97815 83696, ਇਹ ਇਸ ਪਰਿਵਾਰ ਦਾ ਨੰਬਰ ਹੈ। ਅਗਰ ਜੇਕਰ ਕੋਈ ਦਾਨੀ ਸੱਜਣ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਤਾਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਦੇ ਜਾਂ ਖਾਤੇ ਦੇ ਵਿੱਚ ਜਾਂ ਇਹਨਾਂ ਇੱਥੇ ਆ ਕੇ, ਫਿਰੋਜ਼ਪੁਰ ਦਾ ਇਹ ਪਿੰਡ ਬਾਰੇਕੇ ਆ ਔਰ ਬਾਰੇਕੇ ਦੇ ਵਿੱਚ ਤੁਸੀਂ ਜਿਸ ਮਰਜ਼ੀ ਨੂੰ ਪੁੱਛ ਲਓ ਕਿ ਇਹ ਜਿਹੜਾ ਦੋਨੇ ਅੰਗਹੀਨ ਜਿਹੜੇ ਹੈਗੇ ਪਤੀ ਪਤਨੀ ਆ, ਉਹ ਇੱਥੇ ਕਿਸ ਘਰ ਦੇ ਵਿੱਚ ਰਹਿੰਦੇ ਆ। ਤਾਂ ਅਸੀਂ ਵੀ ਉਹਨਾਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਪਰਿਵਾਰਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ। ਕੈਮਰਾ ਪਰਸਨ ਨਾਲ ਮਲਕੀਤ ਸਿੰਘ, Rozana Spokesman, Firozpur.